ਹੁਣ ਆਹ ਕੱਚਾ ਘਰ ਕਿੱਥੇ ਕਰਕੇ ਆਪਾਂ ਬਣਾਉਂਦੇ ਪਏ ਆ ਤੇ ਇੱਥੇ ਆਪਾਂ ਮਨਾਵਾਂਗੇ ਜਾਗੋ, ਵਿਆਹ ਆ ਗਿਆ ਵਾ।
ਮਿਸਤਰੀਆਂ ਨਾਲ ਰੰਗ ਕਾਲੇ ਸਾਡੇ ਹੋਏ ਪਏ ਨੇ।
ਕਿਉਂ ਦੋਧੀ? ਵਾਏ?
ਛਾਵੇਂ ਰਹਿੰਦੇ 6 ਮਹੀਨਿਆਂ ਤੱਕ।
ਨਹੀਂ, ਉਹ 6 ਮਹੀਨਿਆਂ ਤੱਕ।
ਭਾਊ ਖੁਸ਼ ਹੋ ਗਿਆ, ਉਹ ਕਹਿੰਦਾ ਦਿਹਾੜੀਆਂ ਬੜੀਆਂ ਬਣ ਗਈਆਂ।
ਨਹੀਂ, ਨਹੀਂ।
ਉਹ ਕੈਲਕੂਲੇਟਰ ਕਰਨ ਲੱਗਾ ਸੀ ਹੁਣ।
ਚਾਵਾ।
ਆਏ ਬਾਪੂ ਹੁਣੀ ਖੜੇ ਭੋਲੇ ਟੈਂਟ ਵਾਲੇ ਕੋਲੇ ਤੇ ਚਾਚਾ ਤੇ ਬਾਪੂ।
ਹੁਣ ਚੱਲੇ ਤੇ ਆਪਾਂ ਵੀ ਚੱਲੀਏ, ਮਾੜੀ ਜਿਹੀ ਦਵਾਈ ਦਵੂਈ।
ਇਹ ਕਹਿੰਦੇ ਜੁੱਤੀਆਂ ਲੈਣ ਚੱਲੇ, ਜੁੱਤੀਆਂ। ਆ ਚਾਚਾ ਜਾਂਦਾ ਕੈਟ ਵਾਕ ਕਰਦਾ। ਚਲੋ। ਆਹੋ।
ਬਰਫ ਨੂੰ ਜੱਫੀ ਪਾਉਣ ਦਾ ਚੈਲੰਜ ਆ ਮੇਰਾ।
ਓ ਜਾ, ਇਹ ਗੰਦਾ ਪਾਣੀ ਹੁੰਦਾ ਇਹ।
ਜੇ ਮੈਂ ਗੰਦਾ ਪਾਣੀ ਨਹੀਂ, ਬਰਫ ਆ, ਤੈਨੂੰ ਚੈਲੰਜ, ਚੈਲੰਜ।
ਤੈਨੂੰ ਜਿੱਥੇ ਬਣਦੀ ਦਿਖਾ ਤੀ ਨਾ, ਜਿਹਨੇ ਤੈਨੂੰ ਬਣਦੀ ਦਿਖਾ ਤੀ, ਤੈਨੂੰ ਉਲਟੀ ਨਾ ਆਈ, ਮੇਰਾ ਨਾਂ ਵਟਾ ਦੀਂ। ਫੇਰ ਤੂੰ ਗਲੇ ਖਰਾਸ਼ ਛੱਡ, ਉਲਟੀ ਦੀਆਂ ਦਵਾਈਆਂ ਫੇਰ ਲੈਣ ਜਾਣੀਆਂ ਉੱਥੋਂ।
ਜੱਫੀ ਪਾ ਕੇ ਚੈਲੰਜ ਕਰਕੇ ਦਿਖਾ ਦੇਣਾ। ਬਾਬਿਓ, ਕੀ ਹਾਲ ਚਾਲ ਆ? ਜਿਹੜਾ ਅੱਜ ਦਾ ਵਲੌਗ ਨਾ ਬਾਹਲਾ ਹੀ ਘੈਂਟ ਆ। ਹੁਣ ਅੱਜ ਆਪਣਾ ਆਉਣ ਜਾ ਰਿਹਾ ਏ ਵਿਆਹ, ਪਰ ਥੋੜਾ ਜਿਹਾ surprise ਆ, ਨਹੀਂ ਦੱਸਾਂਗੇ। ਤੇ ਹੁਣ ਅਸੀਂ ਜਾ ਕੇ ਤੁਹਾਨੂੰ ਦਿਖਾਉਣ ਜਾ ਰਹੇ ਆ ਜਿਹੜਾ ਆਪਾਂ ਬਣਾਉਣ ਜਾ ਰਹੇ ਆ ਕੱਚਾ ਘਰ। ਕੱਚੇ ਘਰ ਦੇ ਵਿੱਚ ਆਪਾਂ ਕੀ ਕਰਾਂਗੇ? ਉੱਥੇ ਮਨਾਵਾਂਗੇ, ਸੈਲੀਬ੍ਰੇਟ ਕਰਾਂਗੇ ਜਾਗੋ। ਸੌਰੀ, ਮੈਂ ਪਹਿਲਾਂ ਦੱਸਤਾ। ਬਾਕੀ ਜਿਹੜਾ ਵਿੱਚ ਚੀਜ਼ਾਂ ਆਉਣੀਆਂ ਨੇ, ਉਹ ਬਹੁਤ ਹੀ ਜ਼ਿਆਦਾ ਘੈਂਟ ਨੇ ਤੇ ਤੁਹਾਨੂੰ ਹੌਲੀ ਹੌਲੀ ਕਰਕੇ ਸਭ ਕੁਝ ਦਿਖਾਉਂਦੇ ਰਵਾਂਗੇ। ਤੇ ਹੁਣ ਜਿੱਥੇ ਤੁਹਾਨੂੰ ਮੈਂ ਜਾਂਦਾ ਪਿਆ ਵਾਂ, ਜਾ ਕੇ ਦਿਖਾਉਣਾ ਕੱਚਾ ਘਰ ਕਿੱਥੇ ਕਰਕੇ ਆਪਾਂ ਬਣਾਉਂਦੇ ਪਏ ਆ, ਕੀ ਕਰਦੇ ਪਏ ਆ। ਚਲੋ ਆਜੋ ਜੀ। ਲਓ ਜੀ ਵੀਰੇ, ਇਹ ਆਪਣੇ ਕੱਚੇ ਘਰ ਦਾ ਰੂਮ ਬਣਦਾ ਪਿਆ ਵਾ, ਬਹੁਤ ਹੀ ਸ਼ਾਨਦਾਰ ਰੂਮ। ਤੇ ਇੱਥੇ ਆਪਾਂ ਮਨਾਵਾਂਗੇ ਜਾਗੋ, ਵਿਆਹ ਆ ਗਿਆ ਵਾ ਤੇ ਸਾਰੇ ਵੀਰਾਂ ਨੇ ਜ਼ਰੂਰ ਵੇਖਣਾ ਵਾ। ਸਾਰੀ ਆਪਾਂ ਵਲੌਗ ਸਾਰੇ ਪਾਉਂਦੇ ਰਹਾਂਗੇ। ਤੇ ਉਹ ਭਾਊ ਜੀ ਲੱਗੇ ਹੋਏ ਆ ਤੇ ਕੱਚੇ ਘਰ ਦੀ ਕੰਧ, ਸਾਰਾ ਕੱਚਾ ਆਪਣਾ, ਮਤਲਬ ਕਿ ਮਕਾਨ ਸਾਰਾ ਬਣੂਗਾ ਕੱਚਾ। ਤੇ ਅੱਗੇ ਅੱਗੇ ਤੁਹਾਨੂੰ ਰੋਜ਼ ਰੋਜ਼ ਦਿਖਾਉਂਦੇ ਰਵਾਂਗੇ ਹੋਤਾ ਹੈ ਕਿਆ। ਤੇ ਚਲੋ ਆਜੋ, ਨਾਲ ਜੁੜੇ ਰਹੋ ਤੇ ਅੰਦਰ ਜਾ ਕੇ ਦਿਖਾਉਣਾ ਮੈਂ। ਆਹ ਜੰਗਾਠ ਆ, ਇਹ ਵੀ ਬਹੁਤ ਪੁਰਾਣੀ ਐਂਟੀਕ ਪੀਸ ਆ। ਤੇ ਗਾਂਹ ਦੀ ਗਾਂਹ ਤੁਹਾਨੂੰ ਦਿਖਾਉਣੇ ਆ ਕੀ ਤੇ ਕੀ ਨਹੀਂ। ਲਓ ਜੀ ਬਾਬਿਓ, ਇਹ ਆਪਣਾ ਕੱਚਾ ਘਰ ਰੈਡੀ ਹੁੰਦਾ ਪਿਆ ਵਾ। ਉਹ ਮਿਸਤਰੀ ਸਾਹਿਬ ਕੰਮ ਕਰਨ ਡਏ ਨੇ ਤੇ ਇੱਕ ਪਾਸੇ ਦੀ ਕੰਧ ਤੇ ਪੂਰੀ ਕਰਤੀ, ਪਿਛਲੇ ਪਾਸੇ ਦੀ ਤੇ ਸਾਈਡ ਵਾਲੀ ਤੇ ਅਗਲੀਆਂ ਕੰਧਾਂ ਰਹਿ ਗਈਆਂ। ਇਹ ਵਾਲੀ ਚੰਗਾਠ ਆ, ਐਂਟੀਕ ਪੀਸ ਆ, ਬਹੁਤ ਜ਼ਿਆਦਾ ਪੁਰਾਣਾ ਤੇ ਬੜਾ ਹੀ ਔਖਾ ਜਾ ਕੇ ਲੱਭ ਕੇ ਲੈ ਕੇ ਆਂਦਾ। ਉਤਲੇ ਪਾਸੇ ਜਾਲੀ ਤੁਸੀਂ ਦੇਖ ਹੀ ਲਈ ਆ, ਪੁਰਾਣੇ ਸਮੇਂ 'ਚ ਹੁੰਦੀ ਸੀ। ਇੱਥੇ ਆਪਾਂ ਬਾਰੀਆਂ ਪਾਉਣੀਆਂ ਵਾ, ਦੋਵੇਂ ਪਾਸੇ ਬਾਰੀਆਂ ਪਾ ਦਾਂਗੇ ਸੱਜੇ ਖੱਬੇ ਤੇ ਇੱਕ ਆਲੇ, ਦੋ ਆਲੇ ਪਾਉਣੇ ਆ। ਤੇ ਆਹ ਬਾਈ ਹੁਣੀ ਕੰਮ ਕਰਨ ਡਏ ਆ। ਦੇਖੋ ਇੱਟਾਂ ਰੱਖਣ ਦੇ, ਕੱਚੀਆਂ ਇੱਟਾਂ ਲੈ ਕੇ ਆਂਦੀਆਂ ਸੀਗੀਆਂ ਤੇ ਫੇਰ ਉਤਲੇ ਪਾਸੇ ਛੱਤ ਜਿਹੀ ਪਾਈ ਸੀ ਅਸੀਂ, ਕਿਉਂਕਿ ਇੱਟਾਂ ਖਰਾਬ ਨਾ ਹੋਣ, ਮੀਂਹ ਬੜਾ ਆਉਂਦਾ ਸੀਗਾ, ਤਾਂ ਕਰਕੇ ਸਾਨੂੰ ਇਹ ਕੰਮ ਕਰਨਾ ਪਿਆ। ਤੇ ਹੁਣ ਮਿਸਤਰੀ ਸਾਹਿਬ ਉੱਤੇ ਕੰਮ ਕਰਨ ਡਏ ਆ। ਚੰਗਾਠ ਤੁਸੀਂ ਦੇਖ ਹੀ ਲਈ ਐ, ਐਂਟੀਕ ਪੀਸ ਆ। ਅੰਦਰ ਬੂਹੇ ਮੈਂ ਤੁਹਾਨੂੰ ਦਿਖਾ ਦੂੰਗਾ, ਬੜੇ ਹੀ ਜ਼ਿਆਦਾ ਘੈਂਟ ਨੇ। ਅੰਦਰ ਆਹ ਵਾਲਾ ਕਮਰਾ دو آپاں بیڈ لا داں گے سنگل سنگل۔ جی بابیو، اج دوسرا دن آ گیا وا۔ دوسرے دن وی ایہدے وچ بہت تیزی دے نال کم کھچدے پئے آ۔ جیہڑا ویاہ وا، ویاہ تہانوں دکھا ای دینا وا۔ بہت ایکسائٹمنٹ والی چیز آ تے تسیں ایداں ایداں ساڈے نال جڑے رہو، تہانوں گھینٹ توں گھینٹ چیز دکھاؤندے رہیا کراں گے تے جا کے دکھاؤنے آ بھاؤ اوہناں نوں ساریاں نوں کہ کیویں کم چلدے پئے۔
بہت زیادہ آ۔ مستریاں نال رنگ کالے ساڈے ہوئے پئے نیں۔
کیوں دودھی؟ وائے؟
چھاویں رہندے۔
وائے دودھی؟ لے، ایہہ منڈا کم لگا اے، بہت سوہنے کم کردا اے۔
ایہنے مرزا سنگھ دے رکھے اٹاں۔
دیکھو، ایہہ اپنی اٹ آ، اوہ لگا کم۔ ایہہ بن جانا کمرہ چھیتی چھیتی۔
6 مہینیاں تک۔
نہیں او، 6 مہینیاں تک۔
بھاؤ خوش ہو گیا، اوہ کہندا دیہاڑیاں بڑیاں بن گئیاں۔
نہیں، نہیں۔
اوہ کیلکولیٹر کرن لگا سی ہن۔
تے تہانوں اگے اگے دکھاتے ہیں، ہوتا ہے کیا، تہانوں اگے وی دساں سانوں۔ ایہہ ساڈا پہلا ہی کمرہ تیار کردے پئے آں۔ ایہدے لئی سانوں بہت ہی سامان چاہیدا وا، جیہڑا آپاں کہہ سکدے آں وراثت سامان پرانا، بالکل۔ کسے دے ویر دے بھرا دے گھرے پیا ہووے یا آنڈھیاں گوانڈھیاں گھرے پیا ہووے، اوہ سامان ضرور سانوں ضرور دسیا جے۔ بوہے باریاں وی چاہیدیاں۔ ہلے آپاں پہلا کمرہ تیار کرن لگے آں۔ کوئی پرانا صندوق ہو گیا، کوئی پرانا بوہا ہو گیا، کوئی پرانا باری ہو گئی، کوئی وی پرانی چیز ہووے، سانوں ضرور تسیں میرے نال کانٹیکٹ کرنا وا۔ میں نمبر وی تہاڈے پاسے داں گا، اوہدے واٹس ایپ تے ضرور دسیا جے۔
کباڑیاں دا ناں دسو۔
نہیں، نہیں، نہیں۔
ایتھے تے آؤن والیاں وراثتاں نوں تیار کراں گے۔
دیکھو، تے آہ دیکھو۔
ایہہ ساڈی وراثت آ۔
دیسی گراں تے ایہدے وچ اسیں بہت گھینٹ گھینٹ چیزاں تیار کراں گے۔
ایدھروں ہی تیار کردے نیں جانا۔
What is this, dog? ایہہ اپنا ٹائیگر، بہت ہی cutest person in my life, cutest, اوئے کیوٹسٹ، تیری بھین نوں۔
آ 6 فٹ کڑی آ، گند چ منہ دین تے آیا۔
جرمن 6 فٹ کی کردا پھردا؟ جرمن 6 فٹ۔
آ ویکھ کی سکری پوا لیا کڑی آ وا۔
چل آ جا۔ سالیا کتے تاں دیکھ مینوں۔ ایہہ اپنا ویرے جرمن 6 فٹ آ تے ایہنوں 6 فٹ آپاں تاں کہندے کیونکہ 6 فٹ دا ہو جاندا اے۔ جرمن 6 فٹ، جرمن۔
اوہ مر گیا ای۔
کھیڈدا وا۔
3 فٹ دا رہ گیا۔
کھیڈدا وا، 3 فٹ دا نہیں رہ گیا۔ کیوٹسٹ پرسن آ۔
پوچھ ایہدی مینوں لگدا ایہدے وزن توں
دے پچھوں نیواں، اگوں اچا اے۔ اوہنوں آپاں کہندے جرمن 6 فٹ۔
پچھے لوڈ زیادہ نا ایہدے۔
ایہہ اپنے مرغے آ۔
ਇਹਨੂੰ ਕਹਿੰਦੇ ਆ ਪੈਡ ਕਰਨਾ। ਇਹ ਆਪਣਾ ਵੀਰ ਪੈਡ ਕਰਦਾ ਪਿਆ ਵਾ ਮਿਸਤਰੀ ਸਾਹਿਬ ਦੇ ਲਈ। ਇਹਦੇ ਉੱਤੇ ਖੜ੍ਹ ਕੇ ਫੇਰ ਕੰਧ ਦੀ ਤਿਆਰੀ ਚੱਲੂਗੀ। ਇਹ ਸਪੇਦੇ ਦੀਆਂ ਲੱਕੜਾਂ ਜਿਵੇਂ ਹੋ ਗਈਆਂ ਜਾਂ ਬਾਂਸ ਹੋ ਗਏ, ਉਹਨਾਂ ਨੂੰ ਬੰਨ੍ਹ ਕੇ ਫਿਰ ਪੈਡ ਕੀਤੀ ਜਾਂਦੀ ਆ। ਬਾਈ ਪੈਡ ਕਰਦਾ, ਪੂਰਾ ਜ਼ੋਰ ਲਾ ਕੇ ਇਹਨੂੰ ਬੰਨ੍ਹਦੇ ਆ ਕਿ ਥੱਲੇ ਵੀ ਖਿਸਕ ਕੇ ਨਾ ਆ ਜਾਵੇ, ਕਿ ਬੰਦਾ ਡਿੱਗ ਨਾ ਜਾਵੇ, ਹੈ ਨਾ ਬਾਈ? ਬਿਲਕੁਲ ਸਹੀ ਸੋਹਣੇ ਤਰੀਕੇ ਨਾਲ ਕਰਦੇ। ਹਾਂ ਹਾਂ, ਕਿਆ ਬਾਤ ਹੈ। ਤੇ ਇਹ ਹੁਣ ਫਿਰ ਇਹਨਾਂ ਨੇ ਪੂਰੇ ਸੋਹਣੇ ਤਰੀਕੇ ਨਾਲ ਬੰਨ੍ਹ ਦੇਣਾ ਆ। ਚਲੋ ਬਈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ।
ਬਾਬਿਓ। ਚਾਅ ਹੀ ਬੜਾ ਮੈਨੂੰ, ਤੈਨੂੰ ਪਤਾ ਨਹੀਂ ਦੱਸ ਸਕਦਾ।
ਚਾਅ ਸਾਨੂੰ ਹੋਣਾ ਚਾਹੀਦਾ ਹੈ। ਅੱਛਾ। ਨਹੀਂ, ਤੈਨੂੰ ਸਗੋਂ ਦੁੱਗਣਾ ਹੈ। ਆਏ ਮਰ ਜੇ ਤੂੰ ਕੁੱਤੀਏ।
ਬਈ, ਚਾਅ।
ਮੇਰੀ ਗੱਲ ਸੁਣੋ ਤੇ ਪਹਿਲੇ ਤਾਂ ਸਵਾਗਤ ਕਰੋ ਅੱਜ ਤੁਹਾਨੂੰ ਨਾ ਅਸੀਂ ਕੁਝ ਨਵਾਂ surprise ਦੇਣਾ ਹੈ।
ਬਈ ਸਾਡੇ ਇਹ ਦਿਨ ਦਾ ਨਾ, ਜਿਹੜਾ ਦਿਨ ਆਉਣਾ ਇਹ ਦਿਨ ਦਾ ਚਾਅ ਸਾਰਿਆਂ ਨੂੰ ਹੁੰਦਾ ਵਾ।
ਸਾਰਿਆਂ ਨੂੰ ਹੁੰਦਾ ਹੈ। ਇਹ ਚਾਅ ਵੀ ਹੁੰਦਾ ਹੈ ਤੇ ਬਾਅਦ ਚ ਸਿਆਪਾ ਵੀ ਹੁੰਦਾ ਹੈ।
ਨਹੀਂ, ਕਿਉਂ, ਮੈਨੂੰ ਚਾਅ ਨਹੀਂ?
ਉਹੀ ਲੱਡੂ ਖਾਧਾ, ਖਾਧਾ ਵੀ ਮਾੜਾ, ਨਾ ਖਾਧਾ ਵੀ ਮਾੜਾ।
ਗੋਡੇ ਗੋਡੇ ਚਾਅ ਢਿੱਡ ਢਿੱਡ ਜਿੱਡਾ।
ਢਿੱਡ ਤੇਰਾ ਜਿੱਡਾ, ਚਾਅ ਹੀ ਬੜਾ ਤਕੜਾ ਹੈ।
ਵਾਹ ਜੀ ਵਾਹ, ਵੈਰੀ ਨਾਈਸ।
ਤੇਰੇ ਢਿੱਡ ਤੋਂ ਪਤਾ ਲੱਗਾ ਕਿੰਨਾ ਤੈਨੂੰ ਚਾਅ ਹੈ।
ਵੀਰੇ, ਹੁਣ ਆਪਾਂ ਨਾ ਉਹ ਬਾਪੂ ਨਹੀਂ ਖੜੇ, ਬਾਪੂ ਨੂੰ ਦਿਖਾ ਦੇ। ਗਾਂਹ ਚਾਚਾ ਵਾ।
ਆਏ ਬਾਪੂ ਨਹੀਂ ਖੜੇ ਭੋਲੇ ਟੈਂਟ ਵਾਲੇ ਕੋਲੇ ਤੇ ਚਾਚਾ ਤੇ ਬਾਪੂ
ਹੁਣ ਚੱਲੇ ਤੇ ਆਪਾਂ ਵੀ ਚੱਲੀਏ, ਮਾੜੀ ਜਿਹੀ ਦਵਾਈ ਦਵੂਈ।
ਇਹ ਕਹਿੰਦੇ ਜੁੱਤੀਆਂ ਲੈਣ ਚੱਲੇ, ਜੁੱਤੀਆਂ। ਆ ਚਾਚਾ ਜਾਂਦਾ ਕੈਟ ਵਾਕ ਕਰਦਾ। ਚਲੋ। ਵੀਡੀਓ ਸ਼ੂਟ ਕਰਦੇ ਸੀ, ਕਹਿੰਦਾ ਵੀਡੀਓ ਸ਼ੂਟ ਕਰਦੇ। ਮੈਂ ਕਿਹਾ ਆਹੋ।
ਬਰਫ ਨੂੰ ਜੱਫੀ ਪਾਉਣ ਦਾ ਚੈਲੰਜ ਆ ਮੇਰਾ।
ਓ ਜਾ, ਇਹ ਗੰਦਾ ਪਾਣੀ ਹੁੰਦਾ ਏ।
ਜੇ ਮੈਂ ਗੰਦਾ ਪਾਣੀ ਨਹੀਂ, ਬਰਫ ਆ, ਤੈਨੂੰ ਚੈਲੰਜ।
ਭਰਾਵਾ, ਤੈਨੂੰ ਜਿੱਥੇ ਬਣਦੀ ਦਿਖਾ ਤੀ ਨਾ, ਜਿਹਨੇ ਤੈਨੂੰ ਬਣਦੀ ਦਿਖਾ ਤੀ, ਤੈਨੂੰ ਉਲਟੀ ਨਾ ਆਈ, ਮੇਰਾ ਨਾਂ ਵਟਾ ਦੀਂ। ਫਿਰ ਤੂੰ ਗਲੇ ਖਰਾਬ ਛੱਡ, ਉਲਟੀ ਦੀਆਂ ਦਵਾਈਆਂ ਫਿਰ ਲੈਣ ਜਾਣੀਆਂ ਉੱਥੋਂ।
ਜੱਫੀ ਪਾ ਕੇ ਚੈਲੰਜ ਕਰਕੇ ਦਿਖਾ ਦੇਣਾ।
ਨਹੀਂ ਨਹੀਂ, ਐਡਾ ਨਾ ਜੱਫਾ ਪਾ ਯਾਰ। ਨਾ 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 ਨਾ, ਘਰੇ ਰੰਗ ਚਬਾਰੇ ਹੁੰਦੇ ਵੇ ਹੈਂ।
ਹਾਂ, ਸਭ ਕੁਝ।
ਰੰਗ ਚਬਾਰੇ ਵਾਲਾ ਵਲੌਗ ਵੀ ਦਿਖਾਉਣਾ।
ਉਹ ਸਭ ਕੁਝ ਆਪਾਂ ਜਿਹੜਾ ਆਪਾਂ ਕਹਿੰਦੇ ਹੋਮ ਟੂਰ ਹੈ।
ਅੱਛਾ, ਆਹ ਵੇ ਜੁੱਤੀਆਂ ਵਾਲੀ ਦੁਕਾਨ ਆਪਣੇ ਕੋਟ ਦੀ। ਹੋਰ ਕੀ ਚਾਹੀਦਾ ਲੈ।
ਚਾਚੇ ਹੋਣੀ।
ਚਾਚੇ ਹੋਣੀ ਪਹਿਲਾਂ ਪਹੁੰਚੇ ਹੋਏ ਹੈਂ। ਚਾਚਾ ਕਰਦਾ ਸਮਾਈਲਾਂ ਹੈ। ਉਹ ਵੀ ਚਾਚਾ ਕਰ ਕੇ ਜੁੱਤੀ ਸਿਲੈਕਟ ਤੁਰ ਪਿਆ ਜੀ।
ਚਾਚੇ ਦੀ ਜੁੱਤੀ।
ਚਾਚਾ ਯਾਰ, ਓਏ, ਬ੍ਰਾਂਡ ਤਾਂ ਚਾਚੇ ਨੇ ਹੰਢਾਏ, ਅਸੀਂ ਤਾਂ ਐਵੇਂ ਤੁਰੇ ਫਿਰਦੇ
ਦਿਖਾ ਦੇ ਚਾਚੇ ਨੂੰ। ਦਿਖਾ ਦੇ, ਚਾਅ, ਚਾਅ, ਪੈਂਟ ਦੇ ਨਾਲ ਚਾਅ ਦਿਖਦਾ ਪਿਆ ਚਾਚੇ ਦਾ, ਚਾਅ ਪੈਂਟ ਦੇ ਨਾਲ।
ਕੁੜਤੇ ਪਜਾਮੇ ਹੁੰਦਾ।
ਕੁੜਤੇ ਵੀ ਹੁੰਦਾ, ਜੁੱਤੀ ਨਾਲ ਪੈਂਟ ਪਾਈ ਫਿਰਦਾ ਕਿ ਪੈਂਟ ਨਾਲ ਜੁੱਤੀ ਪਾਈ ਫਿਰਦਾ ਚਾਚਾ।
ਚਾਚੇ, ਤੈਨੂੰ ਚਾਅ ਦੱਸ ਦੇ ਕਿੰਨਾ ਕੁ ਚਾਅ, ਚਾਅ, ਚਾਅ ਹੀ ਚੜ੍ਹ ਜਾਂਦਾ ਚਾਚਾ ਜਦੋਂ ਤੈਨੂੰ ਦੇਖਦਾ।
ਜਿਹਦੇ ਨਾਂ 'ਚ ਹੀ ਦੋ ਵਾਰੀ ਚਾਅ ਆ ਗਿਆ।
ਜਿਹੜਾ ਕੰਮ ਆਪਣੇ ਕੋਲ ਉਹਦੇ ਲਈ ਤੈਨੂੰ ਚਾਅ ਕਿੰਨਾ ਕੁ ਹੈ?
ਉਦੋਂ ਤਾਂ ਚਾਅ ਕਿੰਨਾ। ਐਡਾ ਕੰਮ ਨੂੰ ਗਾਂਹ ਤੁਸੀਂ, ਹਾਂ, ਲੈਂਟਰ ਪਾਉਣ ਜਾਣਾ।
ਉਹ ਪਤੰਦਰੋ, ਇਹ ਚਾਅ ਹੀ ਹੁੰਦਾ ਹੈ, ਚਾਅ ਹੀ ਹੁੰਦਾ ਕਿ ਨਹੀਂ ਹੁੰਦਾ ਚਾਚੇ? ਇਹ ਚਾਚਾ ਨਾ ਬੋਲ ਨਾ ਯਾਰ ਕੁਝ। ਜੇ ਪਹਿਲਾਂ ਦੱਸੇਂਗਾ ਨਾ ਫਿਰ ਪੰਗਾ। ਚੱਲ ਤੇ ਚੱਲ, ਤੂੰ ਉਧਰ ਬਹਿ, ਮੈਂ ਪਰਲੇ ਬਹਿਣਾ ਯਾਰ।
ਓਹੋ, ਲੋ ਵੀ ਮਿੱਤਰੋ, ਹੁਣ ਚੱਲੇ ਆਪਾਂ ਇੱਥੋਂ। ਦਿਖਾਨੇ ਉੱਥੇ ਜਾ ਕੇ। ਚਾਚਾ ਦਿਖਾਵਾਂਗੇ, ਸਸਪੈਂਸ ਰੱਖਣਾ ਥੋੜ੍ਹਾ ਹੋਰ। ਹੈਂ? ਪਰ ਜਿੰਨਾ ਇਹਨੂੰ ਚਾਅ ਨਾ, ਇੰਨਾ ਆਪਾਂ ਨੂੰ ਨਹੀਂ ਹੋ ਸਕਦਾ। ਇੰਨਾ ਚਾਅ ਆਪਾਂ ਨੂੰ ਕਦੇ ਹੋ ਹੀ ਨਹੀਂ ਸਕਦਾ। ਹਾਂ ਵੀ ਚਾਚਾ, ਚਾਚਾ ਟਾਈਗਰ ਸੱਦਦਾ ਤੈਨੂੰ।
ਮੁੰਡਿਆ ਨਾਂ ਦੱਸੋ ਯਾਰ।
ਖੋਲ ਰਿੰਕੂ ਬੂਆ।
ਮੁੰਡਿਆ ਨਾਂ ਬਣ ਗਈ ਯਾਰ।
ਕਿਹੜੇ ਮੁੰਡੇ ਦਾ?
ਵਿਆਹ ਵਾਲੇ ਦਾ।
ਵਿਆਹ ਵਾਲੇ ਦਾ? ਚਾਚਾ ਤੈਨੂੰ ਸਭ ਪਤਾ ਹੈ, ਤੂੰ 100 ਬੰਦਿਆਂ ਦਾ ਬੰਦਾ ਹੈ। ਅੱਗੇ ਨੂੰ ਸਮਝ ਗਿਆ।
ਇਹ ਬੜੇ ਖਰਾਬ।
ਮੈਂ ਚਾਚਾ ਨੂੰ ਕਿਹਾ ਤੂੰ 100 ਬੰਦਿਆਂ ਦਾ ਬੰਦਾ ਹੈ। ਮਾੜਾ ਕਿਹਾ? ਸਹੀ ਕਿਹਾ ਨਾ?
ਲਾਈਵ?
ਗਾਂਹ ਟੀਵੀ ਲੱਗਾ।
ਸ਼ੀਸ਼ਾ ਲੱਗਾ?
ਨਹੀਂ, ਨਹੀਂ, ਲਾਈਵ। ਲੋ ਵੀ, ਵਿਆਹ ਦੀ ਫੁੱਲ ਤਿਆਰੀ ਕਰਤੇ ਰੰਗ ਚੁਬਾਰੇ।
ਉਹ ਕੀ ਦੱਸਣਾ? ਕਿੱਥੇ ਪਹੁੰਚ ਗਏ ਆ?
ਇੱਥੇ।
ਇੱਥੇ ਪਹੁੰਚ ਗਏ।
ਇੱਥੇ।
ਬਾਪੂ ਹੁਣੀ ਪਹੁੰਚ ਗਏ ਕਿ ਨਹੀਂ ਪਹੁੰਚ ਗਏ ਰਾਜੇ?
ਬਾਪੂ ਨਹੀਂ ਪਤਾ ਨਹੀਂ ਗੱਡੀ ਕਿੱਧਰ ਲੈ ਗਏ। ਉਹ ਜਾਂਦੇ ਈ, ਉਹ ਜਾਂਦੇ, ਉਹ ਜਾਂਦੇ ਈ, ਉਹ ਜਾਂਦੇ ਈ।
ਉਹ ਜਾਂਦੇ। ਵਿੱਚ ਮਾਰ ਕੇ ਦੱਸਾਂ, ਡੈਡੀ ਮੈਂ ਆ ਗਿਆ, ਡੈਡੀ ਮੈਂ ਆ ਗਿਆ।
ਡੈਡੀ ਨੇ ਕਹਿਣਾ ਕਿਉਂ ਆ ਗਿਆ? ਤੈਨੂੰ ਮੈਂ ਜੰਮਦੇ ਨੂੰ ਗਲ ਘੁੱਟ ਕੇ ਮਾਰ ਦਿੰਦਾ, ਅੱਜ ਨਾ ਆਉਂਦਾ।
ਸਾਲਾ ਪਿੱਛੋਂ ਆ ਗਿਆ, ਪਿੱਛੋਂ ਆ ਗਿਆ।
ਤੇ ਲੋ ਵੀ ਮਿੱਤਰੋ, ਆਪਣਾ ਕੀ ਕੀਤਾ ਸੀ? ਪੈਲਸ, ਪੈਲਸ ਕਰਕੇ ਪੈਲਸ ਤੇ ਲੈ ਵੀ, ਲੈ ਵੀ, ਲੈ ਵੀ ਹੋ ਗਏ
ਹੁਣ ਅਸੀਂ ਆ ਗਏ ਆ। ਪੈਲਸ ਆਪਾਂ ਕਰ ਲਿਆ ਟਾਪ ਦਾ।
ਤੇ ਹੁਣ ਚੱਲੇ ਮੋਗੇ
ਜਿਹੜਾ ਆਪਣੇ ਏਰੀਏ ਦੇ ਵਿੱਚ ਲੈਂਡ ਵਾਲਾ ਲਾਉਂਡ ਆ।
ਅਸੀਂ ਪੈਲਸ ਬੁੱਕ ਕਰਨ ਤੋਂ ਬਾਅਦ ਹੁਣ ਅਸੀਂ KFC, ਮੈਂ ਪਾਰਟੀ ਲਈ, ਪਾਰਟੀ ਲਈ, ਪਾਰਟੀ ਲਈ ਹੈ ਤੈਨੂੰ ਅਜੇ।
ਖਾਧਾ ਸੀ ਬਈ।
ਤੇ ਬਾਕੀ ਤੁਹਾਨੂੰ ਦੱਸਦੇ ਆ ਤੇ ਬਾਈ ਨੂੰ ਚਾਅ ਦਾ ਬੜਾ ਪੂਰਾ ਚਾਅ ਹੈ। ਚਟਨੀਆਂ ਹੀ ਖੋਲ੍ਹ ਖੋਲ੍ਹ ਖਾ ਗਿਆ ਸਾਰੀਆਂ।
ਚੱਲ।
ਨਹੀਂ, ਨਹੀਂ, ਏਦਾਂ ਨਹੀਂ।
ਹਾਂ, ਹਾਂ, ਅੱਧੀ ਅੱਧੀ।
ਐਡੀ ਅੱਧੀ ਅੱਧੀ ਕਰਦਾ। ਚਲੋ, ਚਲੋ, ਚੱਲੀਏ, ਜਾਣਾ ਮੰਨ। ਤੇ ਫਾਈਨਲੀ ਗਾਇਜ਼, ਇਹ ਸੀ ਸਾਡਾ ਅੱਜ ਦਾ ਵਲੌਗ। ਤੇ ਬਾਕੀ ਤੁਹਾਨੂੰ ਸਸਪੈਂਸ ਹੀ ਦੱਸਤਾ ਹੈ। ਹੁਣ ਹੋਣਾ ਸਸਪੈਂਸ ਇਹ ਆ ਕਿ ਵਿਆਹ ਆ, ਤੇ ਵਿਆਹ ਤੁਸੀਂ ਸਮਝਣਾ ਚਾਹੀਦਾ। ਵੈਸੇ ਤੁਹਾਨੂੰ ਆਪਣੇ ਆਪ ਸਾਰਾ ਵਲੌਗ ਅਕਸਰ ਤੁਸੀਂ ਵੇਖਿਆ ਕਿਹਦਾ ਆ, ਤੇ ਬਾਕੀ ਵਿਆਹ ਵਾਲੇ ਦਿਨ ਹੀ ਦੱਸਾਂਗੇ ਵਿਆਹ ਕਿਹਦਾ ਆ।
ਕਿਹਦਾ ਵਿਆਹ ਹੈ।
ਠੀਕ ਆ।
ਭਰਾ ਬਣੇ ਸਾਰੇ ਜਾਣੇ ਆਪਣੇ ਵਲੌਗ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਜੇ ਵਧੀਆ ਲੱਗਿਆ, ਤੇ ਆਪਾਂ ਅੱਗੇ ਅੱਗੇ ਸਸਪੈਂਸ ਜਾਰੀ ਵੀ ਰੱਖਾਂਗੇ, ਦੱਸਦੇ ਵੀ ਰਹਾਂਗੇ ਹੌਲੀ ਹੌਲੀ।
ਜਾਰੀ ਰੱਖਾਂਗੇ। ਦੱਸਦੇ ਰਹਾਂਗੇ, ਬੜਾ ਕੁਝ ਹੋਣਾ ਇਹ ਤਾਂ ਯਾਰ, ਸ਼ੁਰੂਆਤਾਂ ਹੈ। ਸ਼ੁਰੂਆਤਾਂ। ਅਜੇ ਤਾਂ ਪਿਆ ਮਹੀਨਾ ਡੇਢ।
ਮਹੀਨਾ ਡੇਢ ਮਹੀਨਾ ਪਿਆ।
ਡੇਢ ਮਹੀਨਾ ਲਾ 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 ਲਾ।
ਤਰੀਕ ਨਹੀਂ ਦੱਸਾਂਗੇ ਅਸੀਂ।
ਤਰੀਕ ਨਹੀਂ ਦੱਸਾਂਗੇ। ਡੇਢ ਕੁ ਮਹੀਨਾ ਐਸਟੀਮੇਟ ਆ।
ਹਾਂ।
ਪੱਕਾ ਵੀ ਨਹੀਂ ਗਾ। ਤੇ ਚੱਲ ਫਿਰ ਹੁਣ ਬੱਸ ਕਰੀਏ। ਅੱਜ ਦਾ ਵਲੌਗ ਇਹ ਨਿੱਕਾ ਜਿਹਾ ਰੱਖਿਆ, ਇੰਨਾ ਜ਼ਿਆਦਾ ਨਹੀਂ ਹੈਗਾ, ਨਾਰਮਲ ਹੀ ਰੱਖਿਆ ਹੈ। ਹਜੇ ਤੁਹਾਨੂੰ ਪੈਲਸ ਵੀ ਅਸੀਂ ਚੰਗੀ ਤਰ੍ਹਾਂ ਨਹੀਂ ਦਿਖਾ ਸਕਦੇ, ਸੌਰੀ ਫਾਰ that Gabru.
ਅਸੀਂ ਗਾਂਹ ਦੀ ਗਾਂਹ ਅਸੀਂ ਹੋਰ ਵੀ ਬੜਾ ਕੁਝ ਮਤਲਬ ਕਿ ਹੋਮ ਟੂਰ, ਘਰੇ ਰੰਗ ਹੁੰਦਾ ਪਿਆ।
ਦਿਖਾਵਾਂਗੇ ਤੁਹਾਨੂੰ, ਆਹੋ। ਘਰੇ ਰੰਗ ਹੁੰਦਾ ਸੱਚ, ਉਹ ਅਗਲਾ ਵਲੌਗ ਆਪਣਾ ਉਹ ਹੈ ਜੀ।
ਤੇ ਉਸ ਤੋਂ ਬਾਅਦ
ਬਾਕੀ ਕੱਪੜੇ ਕੁੱਪੜੇ ਵੀ ਹਜੇ ਸ਼ੇਰਵਾਨੀਆਂ ਹੋ ਜਾਣੀਆਂ।
ਵੀ ਲੈਣ ਜਾਣੇ। ਡੱਬੇ ਲੈ ਕੇ ਆਉਣੇ ਆ। ਤੇ ਇਹ ਸਾਰੇ ਅਲੱਗ-ਅਲੱਗ ਵਲੌਗ ਆਉਂਦੇ ਰਹਿਣਗੇ, ਸਾਰੇ ਜਣੇ ਇਦਾਂ ਹੀ ਜੁੜੇ ਰਹੋ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ। Thank you so much, ਮਿਲਦੇ ਆ ਅਗਲੇ ਵਲੌਗ ਵਿੱਚ।
ਛਿਆਓ।